ਸੀਗੀ ਉਹ ਵੀ ਪੰਜ ਸਾਲ ਦੇ ਇੱਕ ਬੱਚੇ ਨੂੰ ਇੱਕ ਬਿਹਾਰੀ ਵੱਲੋਂ ਉਹਦਾ ਰੇਪ ਕੀਤਾ ਜਾਂਦਾ, ਉਹਦਾ ਰੇਪ ਕਰਕੇ ਉਹਦੇ ਬਰੂਟਲੀ ਤਰੀਕੇ ਨਾਲ ਉਹਦੇ ਗੁਪਤ ਅੰਗਾਂ ਦੇ ਵਿੱਚ ਲੋਹੇ ਦੀਆਂ ਰਾੜਾਂ ਧੱਕੀਆਂ ਜਾਂਦੀਆਂ ਔਰ ਉਹਨੂੰ ਬੜੀ ਬੈਡਲੀ ਤਰੀਕੇ ਨਾਲ ਉਹਦਾ ਮਰਡਰ ਕੀਤਾ ਜਾਂਦਾ। ਜੇ
ਜੇਲ੍ਹ ਚੋਂ ਆਇਆ, ਉਸ ਬੰਦੇ ਦੇ ਪਹਿਲਾਂ ਵੀ ਬਲਾਤਕਾਰ ਦਾ ਹੀ ਪਰਚਾ ਸੀ ਤੇ ਉਹ
ਪੰਜਾਬ ਇੱਕ ਵੱਖਰਾ ਦੇਸ਼ ਆ, ਸੋ ਉਹਦੀ ਨਸਲ ਚੇਂਜ ਕੀਤੀ ਜਾ ਰਹੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ
ਜੀ ਠੀਕ ਆ। ਲੱਖੇ ਹੁਣਾਂ ਨੇ ਬੁੱਢੇ ਦਰਿਆ ਤੇ ਜਿਹੜੀ ਆ ਉਹ ਗੱਲਬਾਤ ਕੀਤੀ ਤੇ ਇਹ ਜਿਹੜਾ ਪ੍ਰਵਾਸੀ ਜਿਹੜਾ ਆਪਣੇ ਆਪ ਨੂੰ ਪੰਜਾਬੀ ਅਖਵਾਉਂਦਾ ਹੁਣ, ਇਹ ਡਾਈਂਗਾਂ ਵਾਲਿਆਂ ਦੇ ਉਹਨਾਂ ਮਾਲਕਾਂ ਦੇ ਹੱਕ ਦੇ ਵਿੱਚ ਆ ਕੇ ਪੰਜਾਬੀ ਜਿਹੜੇ ਉੱਥੇ ਪ੍ਰੋਟੈਸਟ ਕਰ ਰਹੇ ਉਹਨਾਂ ਦੇ ਗਲ ਪਏ ਆ ਕੇ।
ਗਲ ਪੈ ਆ ਗਿਆ।
ਜੇ ਇਹਨਾਂ ਦੇ ਅੰਦਰ ਪੰਜਾਬ ਦਾ ਦਰਦ ਹੁੰਦਾ ਜਾਂ ਇਹਨਾਂ ਨੇ ਪੰਜਾਬ ਦਾ ਪਾਣੀ ਪੀਤਾ ਹੁੰਦਾ, ਪੰਜਾਬ ਦਾ ਇਹ ਡੀਐਨਏ ਹੁੰਦਾ, ਕੀ ਗੱਲ ਇਹ ਖੌਲਦਾ ਨਾ ਇਸ ਚੀਜ਼ ਨੂੰ ਵੇਖ ਕੇ?
ਹੂੰ ਹੂੰ ਰੇਪ ਨੂੰ ਆਪਣੇ ਉਹਨੂੰ ਬਣਦੀ ਸਜ਼ਾ ਦਿਵਾਉਣ ਦੀ ਬਜਾਏ ਹੁੰਦਾ ਕੀ ਆ, ਬਿਹਾਰੀਆਂ ਦੇ ਹੱਕ 'ਚ ਪੰਜਾਬ ਸਰਕਾਰ ਆਉਂਦੀ, ਪੰਜਾਬ ਸਰਕਾਰ ਦੇ ਮੰਤਰੀ ਆਉਂਦੇ ਆ।
ਬਿਲਕੁਲ। ਬਿਲਕੁਲ।
ਪਰ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਦੇਖੋ ਵੀ ਪਰਦੇਸੀਆਂ ਦੀ ਇੰਨੀ ਹਿੰਮਤ ਹੋ ਗਈ ਆ ਵੀ ਉਹ ਪੰਜਾਬੀਆਂ ਨੂੰ ਧਮਕੀਆਂ ਦੇਣ ਡਏ ਆ,
ਤੁਸੀਂ ਉੱਨੀ ਸੌ ਚੁਰਾਸੀ ਦੀਆਂ ਧਮਕੀਆਂ ਦਿੰਦੇ ਨੇ, ਧਮਕੀਆਂ ਦਿੰਦੇ ਨੇ, ਸ਼ਰੇਆਮ ਧਮਕੀਆਂ ਦਿੰਦੇ ਨੇ ਵੀ ਉੱਨੀ ਸੌ ਚੁਰਾਸੀ।
ਧਮਕੀਆਂ ਦਿੰਦੇ ਆ ਬਿਲਕੁਲ। ਹੁਣ ਤੁਸੀਂ ਇਹ ਦੇਖੋ, ਜਿਹੜੇ ਅੱਜ ਨਸਲਕੁਸ਼ੀ ਦੀ ਧਮਕੀ ਦਿੰਦੇ ਆ, ਕੀ ਮੰਨ ਲਓ ਵੀ ਕੱਲ੍ਹ ਨੂੰ ਇਹ ਮੈਜੋਰਟੀ 'ਚ ਹੋ ਗਿਆ ਪੰਜਾਬ ਦੇ ਵਿੱਚ, ਤਾਂ ਕੀ ਇਹ ਸੱਚ, ਇਹ ਸੱਚੀ ਇਹ ਘਟਨਾ ਇਹ ਕਰਨਗੇ ਨਾ?
ਜੀ ਜੀ। ਮੈਂ
ਜਿਹਨੂੰ ਲੱਗਦਾ ਵੀ ਇਹ ਏਡਾ ਵੱਡਾ ਇਸ਼ੂ ਨੂੰ, ਉਹਨੂੰ ਮੈਂ ਬੇਨਤੀ ਕਰਦਾ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਜਾ ਕੇ ਚੈੱਕ ਕਰ ਲਓ ਵੀ ਜਦੋਂ
ਜੀ ਦੱਸਦਾ, ਇਹ ਜਿੰਨੇ ਇਹ ਰਜਿੰਦਰ ਵਰਗੇ ਜਿਹੜੇ ਬੰਦੇ ਆ ਜਾਂ ਆ ਜਿਹੜੇ ਉਗਰਾਹਾਂ ਜਥੇਬੰਦੀ ਵਾਲੇ ਬੰਦੇ ਆ, ਦੇਖੋ ਨਾ ਤਾਂ ਇਹਨਾਂ ਦਾ ਸਿੱਖੀ ਨਾਲ, ਨਾ ਇਹਨਾਂ ਦਾ ਪੰਜਾਬ ਨਾਲ, ਨਾ ਇਹਨਾਂ ਦਾ ਪੰਜਾਬੀਆਂ ਨਾਲ, ਠੀਕ ਆ, ਨਾ ਪੰਜਾਬ ਦੀ ਕਿਸਾਨੀ ਦੇ ਨਾਲ ਇਹਨਾਂ ਦਾ ਬਿਲਕੁਲ ਕੋਈ ਲੈਣ ਦੇਣ ਨਹੀਂ ਹੈਗਾ।
ਹੂੰ ਹੂੰ ਪੰਜਾਬ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਦੀਆਂ ਹੜ੍ਹਾਂ ਦੇ ਮਾਰਾਂ ਹੇਠ, ਇਹ ਕਿਤੇ ਬੰਦੇ ਦਿਸੇ ਨਹੀਂ।
ਜੀ ਜੀ ਜੀ। ਨਹੀਂ ਨਹੀਂ।
ਜਦੋਂ ਆ ਗਈ ਗੱਲ ਪ੍ਰਵਾਸੀਆਂ ਦੀ ਤੇ ਉੱਥੇ ਆ ਕੇ ਖੜੇ ਹੋ ਗਏ।
ਜੀ।
ਸੋ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪੈਲੀਆਂ ਤਬਾਹ ਹੋ ਗਈਆਂ, ਘਰ ਤਬਾਹ ਹੋ ਗਏ, ਉੱਥੇ ਨਹੀਂ ਕੋਈ ਵੜਿਆ ਇਹ।
ਨਾ ਉਹ ਚੀਜ਼ ਦੱਸਦਾ ਵੀ ਭਾਈ ਸਨੀ ਨੂੰ ਮੁਲਾਜ਼ਮ ਹਾਤੇ ਦੇ ਵਿੱਚ, ਉਹ ਵੀ ਇਹਨਾਂ ਬੁੱਚੜ ਜਿਹੜੇ ਪੁਲਿਸ ਵਾਲੇ ਆ, ਇਹਨਾਂ ਦੇ ਵਿੱਚ ਰੱਖਣਾ ਇਹ ਸਰਕਾਰ ਦੀ ਸਾਜ਼ਿਸ਼ ਸੀ।
ਹੂੰ ਹੂੰ ਇਹਨਾਂ ਨੇ ਭਾਈ ਸਨੀ ਨੂੰ ਜਿਹੜਾ ਉਹਦੇ ਵਿੱਚ ਪਾਇਆ ਵੀ ਇਹ ਅਸਲ ਦੇ ਵਿੱਚ ਭਾਈ ਸਨੀ ਦਾ ਨੁਕਸਾਨ ਕਰਨਾ ਚਾਹੁੰਦੇ ਸੀ।
ਬਿਲਕੁਲ ਮਹਾਰਾਜ, ਇਹ ਚੀਜ਼ਾਂ ਜਦੋਂ ਭਾਈ ਸਨੀ ਨਾਲ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਵੀ ਇਹ ਮੇਰੇ ਸਾਹਮਣੇ ਕੁਰਸੀਆਂ ਖਿੱਚ ਖਿੱਚ ਕੇ ਬਹਿੰਦੇ ਆ ਤੇ ਮੈਨੂੰ ਇਹ ਚੀਜ਼ਾਂ ਸੁਣਾਉਂਦੇ ਹੀ ਅਸੀਂ ਫਲਾਣਾ ਬੰਦਾ ਮਾਰਿਆ, ਉਹਦਾ ਸੰਸਕਾਰ ਕਰਤਾ ਅਣਪਛਾਤਾ ਕਹਿ ਕੇ ਤਾਂ ਲਾਸ਼।
ਹੂੰ ਹੂੰ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਕਾਰਨ ਸੀ ਆ ਜਿਹੜਾ ਤੁਸੀਂ ਭਾਈ ਸੰਦੀਪ ਸਿੰਘ ਸਨੀ ਨੂੰ ਤੁਸੀਂ ਇਹਨਾਂ ਬੁੱਚੜਾਂ ਦੇ ਨਾਲ ਰੱਖਿਆ
ਜੀ ਜੀ। ਉਹ ਜਿਹੜਾ ਭੁਪਿੰਦਰ ਐਸਐਸਪੀ ਸੀ ਨਾ ਮਹਾਰਾਜ, ਉਹ ਉੱਥੇ ਮੌਜੂਦ ਜੇਲ੍ਹ ਦੇ ਅਫਸਰਾਂ ਨੂੰ ਤੇ ਉੱਥੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿੰਦਾ ਕਹਿੰਦਾ ਮੈਨੂੰ ਇਹਦੀਆਂ ਚੀਕਾਂ ਕਢਾ ਕੇ ਸੁਣਾਓ
ਜੀ ਭਾਈ ਸਨੀ ਦੀ। ਉਹ ਵੀ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵਾ ਵੀ ਜਿਹੜਾ ਭਾਈ ਸੰਦੀਪ ਸਿੰਘ ਸਨੀ ਤੇ ਬਹੁਤ ਤਸ਼ੱਦਦ ਕੀਤਾ ਜਾਂਦਾ ਵਾ।
ਜੀ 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 ਜੀ।
ਕਿਉਂ? ਕਿਉਂਕਿ ਉਹ ਸੁਭਾਵਿਕ ਸੀ, ਕਿਉਂਕਿ ਇਹਨਾਂ ਦਾ ਲਾਡਲਾ ਪੁੱਤ ਜਿਹੜਾ ਵਾ ਭਾਈ ਸਨੀ ਨੇ ਉਹਨੂੰ ਧੁਰ ਦੀ ਟਿਕਟ ਕਟਾਤੀ।
ਜੀ ਜੀ ਜੀ।
ਸੋ
ਮਹਾਤੇ ਦੇ ਵਿੱਚ ਇਹਨਾਂ ਨੂੰ ਜਿਹੜਾ ਕੁੱਟਿਆ ਜਾਂਦਾ, ਭਾਈ ਸਨੀ ਨੂੰ ਉੱਥੇ ਜਿਹੜਾ ਇਹਨਾਂ ਵੱਲੋਂ ਬੰਨ੍ਹ ਕੇ ਕੁੱਟਿਆ ਗਿਆ।
ਹੂੰ ਹੂੰ
ਫਿਰ ਉਦੋਂ ਬਾਅਦ
ਗੱਲ ਦੱਸੀ ਹੈ ਵੀ ਇਹ ਕਹਿੰਦਾ ਚੀਕਾਂ ਸੁਣਨੀਆਂ ਚਾਹੀਦੀਆਂ, ਤੇ ਭਾਈ ਸਨੀ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਹਨਾਂ ਨੂੰ ਕਿਹਾ ਵੀ ਤੂੰ ਚੀਕ ਮਰਵਾ ਕੇ ਦਿਖਾ ਦੇ ਤਾਂ ਮੈਂ ਵਾਹਿਗੁਰੂ ਵਾਹਿਗੁਰੂ ਜਪਣਾ।
ਜੀ ਜੀ ਜੀ
ਤੇ ਕਹਿੰਦੇ ਵੀ ਇਹਨਾਂ ਨੇ ਜਿੰਨਾ ਚਿਰ ਵੀ ਭਾਈ ਸਾਹਿਬ ਤੇ ਤਸ਼ੱਦਦ ਢਾਇਆ ਤੇ ਭਾਈ ਸਾਹਿਬ ਨੇ ਵਾਹਿਗੁਰੂ ਵਾਹਿਗੁਰੂ ਦਾ ਜਿਹੜਾ ਜਾਪ ਆ ਉਹ ਕੀਤਾ।
ਜੀ ਜਦੋਂ ਭਾਈ ਸਨੀ ਨੂੰ ਉੱਥੇ ਮੁਲਾਜ਼ਮਾਂ ਨੇ ਫੜ ਕੇ ਖੜਾ ਕੀਤਾ ਹੈਂ, ਤੇ ਉਦੋਂ ਭਾਈ ਸਨੀ ਨੇ ਕਿਹਾ ਸੀ ਮੈਨੂੰ ਜਰਾ ਦੋ ਮਿੰਟ ਲਈ ਛੱਡੋ, ਤੇ ਉਦੋਂ ਇਹਨਾਂ ਨੇ ਕਿਹਾ ਵੀ ਤੂੰ ਹੁਣ ਕੀ ਕਰਨਾ, ਉਹ ਕਹਿੰਦਾ ਆਹ ਇੱਕ ਰਹਿ ਗਿਆ।
ਹੂੰ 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 ਉਹ ਵਾਹਿਗੁਰੂ।
ਤੇ ਮਹਾਰਾਜ ਭੁਪਿੰਦਰ ਉੱਥੋਂ ਟੀ-ਸ਼ਰਟ ਤੇ ਬਰਮੂਡਾ ਦੇ ਵਿੱਚ ਇਹ ਡਿਉੜੀ ਤੱਕ ਭੱਜਿਆ ਉੱਥੇ।
ਹਾਂ, ਵੀ ਜੇ ਆਪਾਂ ਲਾਇਆ ਜਾਏ ਵੀ ਤੀਹ ਪਰਸੈਂਟ ਤੋਂ ਉੱਪਰ ਆ ਜਿਹੜਾ ਪੰਜਾਬ ਦੇ ਇਸ ਵੇਲੇ ਪਿੰਡ, ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ।
ਜੀ। ਬਿਲਕੁਲ।
ਉਹਦੇ ਵਿੱਚ ਲੋਕਾਂ ਦੀਆਂ ਫਸਲਾਂ, ਉਹਦੇ ਵਿੱਚ ਲੋਕਾਂ ਦੇ ਘਰ-ਬਾਰ, ਡੰਗਰ, ਮਾਲ, ਬੱਚਾ ਤਾਂ ਤੁਸੀਂ ਦੇਖ, ਪਰ ਜਿਹੜੇ ਮੈਜੋਰਟੀ ਪੰਜਾਬ ਦੇ ਲੋਕ ਆ ਜਾਂ ਮੈਜੋਰਟੀ ਸਿੱਖ ਡਾਇਸਪੋਰਾ ਵਾ, ਉਹ ਇਹਨੂੰ ਕੁਦਰਤੀ ਨਹੀਂ ਮੰਨਦਾ।
ਜੀ।
ਉਹ ਕਹਿੰਦੇ ਵੀ ਇਹ ਮੈਨ ਮੇਡ ਹੜ੍ਹ ਨੇ ਤੇ ਇਹ ਜਿਹੜੇ ਆ ਸਰਕਾਰਾਂ ਵੱਲੋਂ ਜਾਣ ਬੁੱਝ ਕੇ ਜਿਹੜਾ ਸਿੱਖਾਂ ਨੂੰ, ਪੰਜਾਬ ਨੂੰ ਖਤਮ ਕਰਨ ਲਈ ਇਹ ਹੜ੍ਹ ਲਿਆਏ ਗਏ ਨੇ।
ਜ਼ਰੂਰੀ ਆ ਵੀ ਤੁਸੀਂ ਉਸ ਦਰਿਆ ਦੇ ਵਿੱਚ ਰਹਿੰਦੇ ਲੋਕਾਂ ਨੂੰ, ਜਿਹੜਾ ਉਹ ਦਰਿਆਈ ਖੇਤਰ ਆ, ਉਹਨਾਂ ਨੂੰ ਦੱਸਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ।
ਪਰ ਇਹਦੇ ਵਿੱਚ ਤੁਸੀਂ ਦੇਖੋ ਜਿਹੜੀ ਚੀਜ਼ ਆ, ਸਰਕਾਰ ਨੇ ਤੇ ਉੱਥੋਂ ਦੇ ਜਿਹੜੇ ਅਫਸਰ ਆ ਉਹਨਾਂ ਨੇ ਇਹ ਸਾਰਾ ਡਾਟਾ ਲੋਕਾਂ ਤੋਂ ਚੋਰੀ ਕੀਤਾ, ਉਹਨਾਂ ਨੇ ਇਸ ਚੀਜ਼ ਨੂੰ ਲੁਕਾ ਕੇ ਰੱਖਿਆ, ਠੀਕ ਹੈ ਨਾ। ਉਸ ਦਾ ਇਹ ਡਾਟਾ ਨਾ ਜਿਹੜਾ ਇਹ ਬੜਾ ਵਾਚ ਕਰਨ ਵਾਲਾ ਵੀ ਸੱਠ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ ਜੋੜਿਆ ਗਿਆ ਜੀ ਡੈਮ ਦੇ ਵਿੱਚ, ਉਹ ਇਕੱਠਾ ਕੀਤਾ ਗਿਆ। ਇਹਦੇ ਏਅਰਮੈਨ ਦਾ ਇਹ ਉੱਤਰ ਸੀ, ਕਹਿੰਦਾ ਕਿ ਅਸੀਂ ਤਾਂ ਕਦੇ ਡਾਟਾ ਪ੍ਰੋਵਾਈਡ ਹੀ ਨਹੀਂ ਕੀਤਾ ਜੀ ਆਪਣੀਆਂ ਸਾਈਟਾਂ ਤੇ ਲੋਕਾਂ ਨੂੰ, ਇਹ ਜਿਹੜਾ ਡਾਟਾ ਹੈਗਾ ਜੀ ਇਹ ਤਾਂ ਆਖੇ ਜੀ ਪਾਕਿਸਤਾਨ ਦੀ ਸਾਜ਼ਿਸ਼ ਹੈ ਉੱਥੋਂ ਦੇ ਲੋਕਾਂ ਦਾ।
ਹੂੰ
ਇਹ ਅਫੀਸ਼ੀਅਲ ਚੇਅਰਮੈਨ ਦਾ ਬਿਆਨ ਤੁਸੀਂ ਦੇਖੋ।
ਇਹ ਭਾਖੜਾ
ਹੜ੍ਹਾਂ ਦੇ ਵਿੱਚ ਤੁਸੀਂ ਦੇਖੋ ਵੀ ਉਹਨੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ। ਤੁਹਾਨੂੰ ਯਾਦ ਹੋਣਾ ਇੱਕ ਮੋਦੀ ਹੁਣਾਂ ਨੇ ਬੁੱਤ ਬਣਾਇਆ ਸੀਗਾ ਗੁਜਰਾਤ 'ਚ, ਉਹ ਮਹਾਰਾਜ ਇਦੋਂ ਦੁੱਗਣਾ ਮੁੱਲ ਲੱਗਿਆ ਸੀ ਉਹਦਾ, ਉਹ ਇੱਕ ਬੁੱਤ ਲਾ ਦਿੰਦੇ ਇਦੋਂ ਦੁੱਗਣੇ ਮੁੱਲ ਦਾ।
ਹੂੰ ਤਿੰਨ ਹਜ਼ਾਰ ਕਰੋੜ ਤੋਂ ਉੱਪਰ ਗਿਆ ਬਿਲਕੁਲ।
ਉਹ ਤੁਸੀਂ ਵੇਖੋ ਵੀ ਉਹ ਉਹ ਇੱਕ
ਅਫਗਾਨਿਸਤਾਨ ਦੇ ਵਿੱਚ ਅਰਥਕਵਿਕ ਆਉਂਦਾ, ਉਹ ਗੱਲ ਕਰਦਾ ਅਫਗਾਨਿਸਤਾਨ ਦੇ ਵਿੱਚ ਆਏ ਅਰਥਕਵਿਕ ਦੀ, ਉਸੇ ਵੇਲੇ ਉਹਨੂੰ ਟਵੀਟ ਕਰਦਾ ਤੇ ਤੁਰੰਤ ਜਿਹੜਾ ਫੌਰੀ ਜਿਹੜੀ ਮਦਦ ਆ ਅਫਗਾਨਿਸਤਾਨ ਨੂੰ ਭੇਜਦਾ। ਪੰਜਾਬ ਦੀ ਨਾ ਤਾਂ ਉਹ ਟਵੀਟ ਕਰਦਾ, ਨਾ ਕੋਈ ਬਿਆਨ ਆਉਂਦਾ, ਨਾ। ਸੋ ਇਹ ਸਰਕਾਰ ਨੇ ਮੱਤ ਕੀ ਕਰਨੀ ਸੀ ਲੋਕਾਂ ਦੀ, ਜਿਹੜੇ ਆਪਣੇ ਉੱਥੇ ਸਿੰਘ ਆਪਣੇ ਸੇਵਾ ਕਰ ਰਹੇ, ਉਲਟਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਜੀ।